ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸੋਂ ਹਉ ਕੁਰ ਸੋਹੋਂ ਛਟੀਆਂ ਤੁਦ ਜਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਹੋ ਜਿਸ ਉਪਾਸ ਬਹਿਟਿਆ ਸੋਹੀ ਆ ਸਬਨਾ ਦਾ ਵੇਸਾ ਹੋ ਸਤ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਠੇ ਮਹੱਲਾ ਨਾਵਾ ਜਗ ਜਗ ਮੀਤ ਨ ਦੇਖਿਓ ਕੋਈ ਸਗਲ ਜਗਤ ਆਪਮਾਇ ਸੁਖ ਲਾਗੇਉ ਦੁਖ ਮੈਂ ਸੰਗ ਮਹੋਈ ਇਹ ਜਾਗੇ ਮੀਤਨ ਦੇਖਿਓ ਕੋ ਸਗਲ ਜਗਤ ਆਪਣਾ ਸੁਖ ਲਾਗਿਓ ਦੁਖ ਮ ਸੰਗਨ ਹੋਈ මීතපුූතසන්න බන්දී සගර තනසිෝලක්ගේ ජබහි නිරතන්න දෙක ਕਿਓ ਨਰਕੋਂ ਸੰਗੋ ਸਾਡੇ ਸਭ ਭਾਗੇ ਕਹੋ ਕਹਾ ਇਆ ਮਨ ਬਉਰੇ ਕੋ සෝ නහෝලගායෝ බින්නනාත සගල පා පංජන ਜਾਸੋਤਾ ਕੋ ਬਿਸਰਾਇਓ ਸੁਾਨ ਪੂਸ਼ ਜਿਉ ਪਾਇਓ ਨਸੁੱਦੋ ਬਹੁਤ ਯਤਨ ਮੈਂ ਕਿੰਨਾ ਜੇ ਬਿਰਦ ਕੀ ਰਾਖ ਹੋ ਮਾਮ ਤੁਹਾਰੀ ਲੀਨ ਹੋ ਸਿਵਨ ਪੂਛ ਜਿਉ ਪਾਇਓ ਨ ਸੁਦਦ ਬਹੁਤ ਜਤਨ ਮੈਂ ਕੀਨਾ ਨਾਨਕ ਲਾਜ ਬਿਰਦ ਕੀ ਰੱਖੋ ਨਾਮ ਤੁਹਾਡਾ ਓਲੀ ਨਾ ਜੇ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਨਾਮਾ ਇਹ ਜਾਗੇ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗਿਓ ਦੁੱਖ ਮੈਂ ਸੰਗ ਨਾ ਹੋਈ